ਵਡਹੰਸ ਮਹੱਲਾ ਤੀਜਾ। ਸੁਹਾਗਣੀ ਸਦਾ ਮੁਖ ਉਜਲਾ, ਗੁਰ ਕੈ ਸਹਿਜ ਸੁਭਾਏ। ਸਦਾ ਪਿਰ ਰਵ ਹੈ ਆਪਣਾ, ਵਿੱਚ ਹੋ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ, ਸਤਿਗੁਰ ਮੋਕੋ ਹਰ ਦੀਆ ਬੁਝਾਏ। ਰਹਾਉ। ਦੁਹਾਗਣੀ ਖਰੀਆ ਬਿਲ ਲਾਦੀਆ, ਤਿਨਾ ਮਹਿਲ ਨਾ ਪਾਏ। ਦੂਜੈ ਭਾਇ ਕੁਰੂਪੀ, ਦੂਖ ਪਾਵਹਿ ਆਗੈ ਜਾਏ। ਗੁਣਵੰਤੀ ਨਿਤ ਗੁਣ ਰਵੈ, ਹਿਰਦੈ ਨਾਮ ਵਸਾਏ। ਔਗਣਵੰਤੀ ਕਾਮਣੀ, ਦੁਖ ਲਾਗੈ ਬਿਲ ਲਾਏ। ਸਭਨਾ ਕਾ ਭਤਾਰ ਏਕ ਹੈ ਸੁਆਮੀ, ਕਹਿਣਾ ਕਿਛੂ ਨਾ ਜਾਏ। ਨਾਨਕ ਆਪੇ ਵੇਕ ਕੀਤਿਅਨ, ਨਾਮੇ ਲਇਨ ਲਾਏ। ਵਡਹੰਸ ਮਹੱਲਾ ਤੀਜਾ। ਅੰਮ੍ਰਿਤ ਨਾਮ ਸਦ ਮੀਠਾ ਲਾਗਾ, ਗੁਰ ਸਬਦੀ ਸਾਦ ਆਇਆ। ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ। ਹਰ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰੈ ਸਤਿਗੁਰ ਹਰ ਨਾਮ ਧਿਆਇਆ। ਰਹਾਉ। ਬ੍ਰਹਮੈ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਮਹਾਦੇਵ ਗਿਆਨੀ ਵਰਤੈ ਘਰ ਆਪਣੈ, ਤਾਮਸ ਬਹੁਤ ਅਹੰਕਾਰਾ। ਕਿਸਨ ਸਦਾ ਅਵਤਾਰੀ ਰੂਧਾ, ਕਿਤ ਲਗ ਤਰੈ ਸੰਸਾਰਾ। ਗੁਰਮੁਖ ਗਿਆਨ ਰਤੇ ਜੁਗ ਅੰਤਰ, ਚੂਕੈ ਮੋਹ ਗੁਬਾਰਾ। ਸਤਿਗੁਰ ਸੇਵਾ ਤੇ ਨਿਸਤਾਰਾ, ਗੁਰਮੁਖ ਤਰੈ ਸੰਸਾਰਾ। ਸਾਚੈ ਨਾਇ ਰਤੇ ਬੈਰਾਗੀ, ਪਾਇਨ ਮੋਖ ਦੁਆਰਾ। ਏਕੋ ਸਚ ਵਰਤੈ ਸਭ ਅੰਤਰ, ਸਭਨਾ ਕਰੇ ਪ੍ਰਤਪਾਲਾ। ਨਾਨਕ ਏਕਸ ਬਿਨ ਮੈਂ ਅਵਰ ਨਾ ਜਾਣਾ, ਸਭਨਾ ਦੀਵਾਨ ਦਇਆਲਾ। ਵਡਹੰਸ ਮਹੱਲਾ ਤੀਜਾ। ਗੁਰਮੁਖ ਸਚ ਸੰਜਮ ਤਤ ਗਿਆਨ, ਗੁਰਮੁਖ ਸਾਚੇ ਲੱਗੈ ਧਿਆਨ। ਗੁਰਮੁਖ ਮਨ ਮੇਰੇ ਨਾਮ ਸਮਾਲ, ਸਦਾ ਨਿਬਹਿ ਚੱਲੈ ਤੇਰੈ ਨਾਲ। ਰਹਾਉ। ਗੁਰਮੁਖ ਜਾਤ ਪਤ ਸਚ ਸੋਏ, ਗੁਰਮੁਖ ਅੰਤਰ ਸਖਾਈ ਪ੍ਰਭ ਹੋਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਏ, ਗੁਰਮੁਖ ਆਪ ਵਡਾਈ ਦੇਵੈ ਸੋਏ। ਗੁਰਮੁਖ ਸ਼ਬਦ ਸੱਚ ਗੁਰਮੁਖ ਸ਼ਬਦ ਸੱਚ ਕਰਣੀ ਸਾਰ, ਗੁਰਮੁਖ ਨਾਨਕ ਪਰਵਾਰੈ ਸਾਧਾਰ।
ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਦ ਲੱਗੀ ਸਹਿਜ ਸੁਭਾਏ, ਮਨ ਤ੍ਰਿਪਤਿਆ ਹਰ ਨਾਮ ਧਿਆਏ। ਸਦਾ ਸੁਖ ਸਾਚੈ ਸ਼ਬਦ ਵਿਚਾਰੀ, ਆਪਣੇ ਸਤਿਗੁਰ ਵਿਟਹੁ ਸਦਾ ਬਲਿਹਾਰੀ। ਰਹਾਉ। ਅੱਖੀ ਸੰਤੋਖੀਆ ਏਕ ਲਿਵ ਏਕ ਲਿਵ ਲਾਏ। ਅੱਖੀ ਸੰਤੋਖੀਆ ਏਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਦੇਹ ਸਰੀ
ਇੱਥੇ ਵੀ ਪਾਠ ਨੋਟ ਕਰਨ ਵਾਲਾ ਹੈ ਕਿ ਪਹਿਲਾਂ ਸੰਤੋਖੀਆ ਖੱਖੇ ਨੂੰ ਬਿਹਾਰੀ ਲੱਗ ਕੇ ਆਇਆ ਹੈ ਤੇ ਬਾਅਦ ਵਿੱਚ ਮਨ ਸੰਤੋਖਿਆ ਖੱਖੇ ਨੂੰ ਸਿਹਾਰੀ ਲੱਗ ਕੇ ਆਇਆ ਹੈ। ਸੋ ਇਹ ਪਾਠ ਨੋਟ ਕਰਕੇ ਰੱਖਣਾ ਹੈ। ਪਹਿਲਾਂ ਕਿਉਂਕਿ ਅੱਖਾਂ ਜੋ ਹਨ ਉਹ ਇਸਤਰੀ ਲਿੰਗ ਹਨ, ਮਹਾਰਾਜ ਜੀ ਨੇ ਬਿਹਾਰੀ ਲਾ ਕੇ ਸੰਤੋਖੀਆ ਅੱਖਾਂ ਸੰਤੁਸ਼ਟ ਹੋ ਗਈਆਂ, ਇਹਦਾ ਅਰਥ ਕੀਤਾ ਹੈ। ਅੱਗੇ ਮਨ ਸੰਤੋਖਿਆ, ਮਨ ਸੰਤੁਸ਼ਟ ਹੋ ਗਿਆ ਹੈ, ਇਸ ਤਰ੍ਹਾਂ ਅਰਥ ਲਾਏ ਹਨ ਸਤਿਗੁਰੂ ਜੀ ਨੇ। ਤੋ ਸਿਹਾਰੀ ਬਿਹਾਰੀ ਦਾ ਭੇਦ ਇੱਥੇ ਨੋਟ ਰੱਖਣਾ ਜੀ।
ਅੱਖੀ ਸੰਤੋਖੀਆ ਏਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ, ਨਾਮ ਪਰਮਲ ਹਿਰਦੈ ਰਹਿਆ ਸਮਾਏ। ਨਾਨਕ ਮਸਤਕ ਜਿਸ ਵਡ ਭਾਗ, ਗੁਰ ਕੀ ਬਾਣੀ ਸਹਿਜ ਬੈਰਾਗ। ਵਡਹੰਸ ਮਹੱਲਾ ਤੀਜਾ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚੈ ਸ਼ਬਦ ਸੱਚ ਸਮਾਏ। ਏ ਮਨ ਨਾਮ ਨਿਧਾਨ ਤੂੰ ਪਾਏ, ਆਪਣੇ ਗੁਰ ਕੀ ਮਨ ਲੈ ਰਜਾਏ। ਰਹਾਉ। ਗੁਰ ਕੈ ਸ਼ਬਦ ਵਿੱਚ ਹੋ ਮੈਲ ਗਵਾਏ, ਨਿਰਮਲ ਨਾਮ ਵਸੈ ਮਨ ਆਏ। ਭਰਮੇ ਭੂਲਾ ਫਿਰੈ ਸੰਸਾਰ, ਮਰ ਜਨਮੈ ਜਮ ਕਰੇ ਖੁਆਰ। ਨਾਨਕ ਸੇ ਵਡ ਭਾਗੀ ਜਿਨ ਹਰ ਨਾਮ ਧਿਆਇਆ, ਗੁਰ ਪ੍ਰਸਾਦੀ ਮਨ ਵਸਾਇਆ। ਵਡਹੰਸ ਮਹੱਲਾ ਤੀਜਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸਹਿ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵਈ, ਤਾ ਮਨ ਬਿਰਥਾ ਜਾਏ। ਹਰ ਚੇਤ ਮਨ ਮੇਰੇ ਤੂੰ ਗੁਰ ਕਾ ਸ਼ਬਦ ਕਮਾਏ। ਹੁਕਮ ਮੰਨਹਿ ਤਾ ਹਰ ਮਿਲੈ, ਤਾ ਵਿੱਚ ਹੋ ਹਉਮੈ ਜਾਏ। ਰਹਾਉ। ਹਉਮੈ ਸਭ ਸਰੀਰ ਹੈ, ਹਉਮੈ ਓਪਤ ਹੋਏ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੁੱਝ ਨਾ ਸਕੈ ਕੋਏ।
ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁਝਿਆ ਜਾਏ। ਹਉਮੈ ਵਿੱਚ ਜੀਉ ਬੰਧ ਹੈ, ਨਾਮ ਨਾ ਵਸੈ ਮਨ ਆਏ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾ ਸਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ।
ਵਡਹੰਸ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਜ ਏਕ ਏਕੋ ਪ੍ਰਭ ਠਾਕੁਰ, ਗੁਰਮੁਖ ਹਰ ਰਾਵੇ ਸੁਖ ਸਾਗਰ। ਮੈਂ ਪ੍ਰਭ ਮਿਲਨ ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ, ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ। ਹਉ ਵਾਰ ਵਾਰ ਆਪਣੇ ਗੁਰੂ ਕਉ ਜਾਸਾ ਰਹਾਉ।
ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ, ਸਪਸ਼ਟ ਰੂਪ ਵਿੱਚ ਆਪ ਜੀ ਨੇ ਉਚਾਰਨ ਸਰਵਣ ਕੀਤਾ ਹੈ। ਮਿਲਾਵੈ ਪਾਠ ਨਹੀਂ ਕਰਨਾ, ਆਮ ਪਾਠੀ ਇਥੇ ਅਣਗਹਿਲੀ ਕਰ ਜਾਂਦੇ ਹਨ। ਗੁਰ ਪੂਰਾ ਮਿਲਾਵੈ, ਮਿਲਾਵੈ ਤਾਂ ਹੋਵੇ ਜੇ ਮੰਮੇ ਨੂੰ ਸਿਹਾਰੀ ਹੋਵੇ ਤਾਂ, ਮੰਮੇ ਨੂੰ ਲਾਮ ਹੈ, ਇਸ ਵਾਸਤੇ ਸੋਚ ਸਮਝ ਕੇ ਸਹੀ ਪਾਠ ਕਰਨਾ। ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ। ਹਾਂਜੀ।
ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕਉ ਜਾਸਾ ਰਹਾਉ। ਮੈਂ ਅਵਗਣ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ।
ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ, ਗੁਣ ਅਵਗਣ ਇਹ ਸ਼ਬਦ ਵਾਰ-ਵਾਰ ਗੁਰਬਾਣੀ ਵਿੱਚ ਆਉਂਦਾ ਹੈ। ਅਵਗਣ ਲਫ਼ਜ਼ ਜੋ ਹੈ, ਕਈਆਂ ਥਾਵਾਂ ਤੇ ਗੱਗੇ ਨੂੰ ਔਂਕੜ ਆਉਂਦਾ ਹੈ, ਕਈਆਂ ਥਾਵਾਂ ਤੇ ਨਹੀਂ। ਇੱਥੇ ਵੀ ਸਤਿਗੁਰੂ ਜੀ ਨੇ ਗੱਗੇ ਨੂੰ ਔਂਕੜ ਨਹੀਂ ਲਿਖਿਆ ਹੋਇਆ, ਸੋ ਇਸ ਕਰਕੇ ਜਿਵੇਂ ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ, ਇਸੇ ਤਰ੍ਹਾਂ ਹੀ ਇਸ ਦਾ ਔਂਕੜ ਤੋਂ ਬਿਨਾਂ ਉਚਾਰਨ ਕਰਨਾ ਹੈ। ਜਿੱਥੇ ਔਂਕੜ ਮੌਜੂਦ ਹੋਵੇ ਉੱਥੇ ਪਾਠ ਔਗੁਣ ਜਾਂ ਅਵਗੁਣ ਇਉਂ ਹੋਵੇਗਾ, ਜਿੱਥੇ ਨਹੀਂ ਹੈ ਉੱਥੇ ਔਗਣ ਜਾਂ ਅਵਗਣ, ਜੋ ਮਹਾਰਾਜ ਨੇ ਊੜਾ ਜਾਂ ਵੱਵਾ ਅੱਖਰ ਵਰਤਿਆ ਉਹ ਰੱਖ ਕੇ ਔਂਕੜ ਤੋਂ ਬਿਨਾਂ ਪਾਠ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਇਸੇ ਤਰ੍ਹਾਂ ਇੱਥੇ ਵੀ ਪਾਠ ਹੈ, ਮੈਂ ਅਵਗਣ ਭਰਪੂਰ ਸਰੀਰੇ। ਹਾਂਜੀ।
ਮੈਂ ਅਵਗਣ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾ ਆਪਣੇ ਪ੍ਰੀਤਮ ਪੂਰੇ। ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ, ਹਉ ਕਿਉ ਮਿਲਾ ਮੇਰੀ ਮਾਇਆ। ਹਉ ਕਰ ਕਰ ਥਾਕੀ ਉਪਾਵ ਬਹੁ ਤੇਰੇ।
ਥਾਕਾ ਥਾਕਾ।
ਥਾਕਾ ਜੀ, ਥਾਕਾ ਦੇਖਿਓ ਮਾੜਾ ਜਿਹਾ, ਥਾਕਾ ਕੰਨਾ ਲੱਗਾ।
ਕਰ ਕਰ ਥਾਕਾ।
ਹਉ ਹਉ ਕਰ ਥਾਕ ਹੈ, ਹਉ ਕਰ ਕਰ ਥਾਕਾ ਉਪਾਵ ਬਹੁਤ ਤੇਰੇ।
ਫਿਰ ਪੜ੍ਹੋ ਦੁਬਾਰਾ।
ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ।
ਇੱਕ ਝਾਕੀ ਵੀ ਆਉਂਦਾ ਨਾ
ਠੀਕ ਹੈ।
ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ, ਹਉ ਕਿਉ ਮਿਲਾ ਮੇਰੀ ਮਾਇਆ।
ਇੱਕ ਝਾਕੀ ਦੋ ਜਗ੍ਹਾ ਤੇ ਝਾਕੀ ਨਾਮ ਗਰੀਬ ਲੱਗਾ।
ਹਾਂਜੀ।
ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਨਾਨਕ ਗਰੀਬ ਰਾਖੋ ਹਰ ਮੇਰੇ।